ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ ਜੀ।
ਸੋ ਇੱਕ ਸਮੇਂ ਇੱਕ ਨਿਹੰਗ ਜਿਹਦਾ ਨਾਮ ਡੁੱਗ ਅੜਿੱਕਾ, ਪਤਾ ਨਹੀਂ ਉਹ ਕਿਤੋਂ ਸੁਣ ਕੇ ਆਇਆ ਜਾਂ ਹੰਕਾਰ ਵਿੱਚ ਈਰਖਾ ਵਸ ਬਾਬਾ ਜੀ ਦੇ ਡੇਰੇ ਆਇਆ। ਉਹ ਇੱਕ ਲੱਤ ਤੋਂ ਥੋੜ੍ਹਾ ਜਿਹਾ ਲੰਗਾ ਮਾਰਦਾ ਸੀ, ਇਸ ਕਰਕੇ ਇਹ ਨਾਂ ਡੁੱਗ ਅੜਿੱਕਾ ਉਸਦਾ ਪ੍ਰਚਲਿਤ ਹੋ ਗਿਆ। ਅਸਲੀ ਨਾਂ ਕੀ ਸੀ, ਸ਼ਾਇਦ ਇਹ ਕਿਸੇ ਨੂੰ ਨਹੀਂ ਪਤਾ ਸੀ। ਤੇ ਤਰਨ ਤਾਰਨ ਵਾਲੇ ਪਾਸਿਓਂ ਆਇਆ ਸੀ। ਬੜਾ ਹੰਕਾਰ ਸੀ ਉਸ ਨੂੰ ਤੇ ਵਿਗੜਿਆ ਹੋਇਆ ਸੀ। ਇੱਕ ਵਾਰੀ ਪਹਿਲਾਂ ਵੀ ਇੱਥੇ ਆਇਆ ਸੀ ਅਤੇ ਕੁਟੀਆ ਦੇ ਲਾਗੇ ਜਿੱਥੇ ਬਾਬਾ ਜੀ ਨਾਮ ਜਪਦੇ ਸਨ, ਉਹਦੇ ਬਾਹਰ ਵਾਲੇ ਪਾਸੇ ਇੱਕ ਬੇੜੀ ਥੱਲੇ ਉਸਨੇ ਬੱਕਰੇ ਝਟਕਾਏ, ਮਾਸ ਰਿੰਨ੍ਹ ਕੇ ਖਾਧਾ ਤੇ ਲੋਕ ਦੱਸਦੇ ਸਨ ਕਿ ਪਿੰਡੋਂ ਸ਼ਰਾਬ ਦੇਸੀ ਮੰਗਵਾ ਕੇ ਵੀ ਉਸਨੇ ਪੀਤੀ। ਬਾਣੇ ਨੂੰ ਲਾਜ ਲਾਉਣ ਵਾਲੀ ਗੱਲ ਸੀ। ਆਉਂਦਿਆਂ ਹੀ ਜਦੋਂ ਡੇਰੇ ਆਇਆ, ਸੰਤਾਂ ਨੂੰ ਮੁਖਾਤਬ ਹੋਇਆ ਤੇ ਬਾਬਾ ਜੀ ਆਪ ਬਾਰੇ ਬੜਾ ਸੁਣਿਆ, ਆਖਣ ਲੱਗਾ, ਬੜੀ ਭਗਤੀ ਵਾਲੇ ਹੋ, ਪਰ ਆਹ ਕੀ ਭੇਸ ਬਣਾਇਆ ਹੈ? ਸਿੱਖੀ ਬਾਣਾ ਪਾਉਣਾ ਚਾਹੀਦਾ ਹੈ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਇਸ ਤਰ੍ਹਾਂ ਤੁਹਾਡੇ ਸੇਵਕ ਹੀ ਤੁਹਾਡੇ ਵਰਗੇ ਹੋ ਜਾਣਗੇ। ਇੰਜ ਅਸਾਂ ਨਹੀਂ ਚੱਲਣ ਦੇਣਾ। ਤੇ ਹੋਰ ਵੀ ਕੁਝ ਅਬਾ ਤਬਾ ਬਾਬਾ ਜੀ ਨੂੰ ਬੋਲਿਆ। ਬੋਲ ਕਬੋਲ ਕਹਿ ਕੇ ਆਪਣੇ ਲਾਮ ਲਸ਼ਕਰ ਸਮੇਤ ਡੇਰੇ ਦੇ ਲਾਗੇ, ਜਿੱਥੇ ਗੁਰਦੁਆਰਾ ਅੰਗੀਠਾ ਸਾਹਿਬ ਹੁਣ ਬਣਿਆ, ਉਹਦੇ ਲਾਗੇ ਸਕੂਲ ਸੀ ਜਿੱਥੇ ਜੋੜਾ ਘਰ ਹੈ। ਸੋ ਉੱਥੇ ਜਾ ਕੇ ਆਪਣਾ ਸਾਰਾ ਲਾਮ ਲਸ਼ਕਰ ਲੈ ਕੇ ਉੱਥੇ ਬੈਠ ਗਿਆ। ਬੜਾ ਹੰਕਾਰਿਆ ਸੀ, ਬਰਾਂਡੇ ਵਿੱਚ ਡੇਰਾ ਜਾ ਜਮਾਇਆ, ਘੋੜੇ ਬਾਹਰ ਰੁੱਖਾਂ ਨਾਲ ਬੰਨ੍ਹ ਦਿੱਤੇ। ਇੱਧਰ ਬਾਬਾ ਜੀ ਸੇਵਕਾਂ ਨੂੰ ਕਹਿਣ ਲੱਗੇ, ਮੰਨੀਆਂ ਲੈ ਜਾਓ, ਭਾਵ ਪ੍ਰਸ਼ਾਦੇ ਲੈ ਜਾਓ, ਨਾਲ ਲੱਸੀ ਲੈ ਜਾਓ, ਉਹਨਾਂ ਨੂੰ ਛਕਾਓ, ਭੁੱਖੇ ਭਾਣੇ ਤੁਰੇ ਫਿਰਦੇ ਹਨ। ਸੇਵਕ ਹੈਰਾਨ ਸਨ, ਨਿਹੰਗ ਕਿਵੇਂ ਬੋਲਿਆ, ਬਾਬਾ ਜੀ ਦੇ ਮਨ ਵਿੱਚ ਕਿੰਨੀ ਦਇਆ, ਉਸ ਵੱਲ ਮਾਸਾ ਈਰਖਾ ਨਹੀਂ ਕੀਤੀ ਤੇ ਬਾਬਾ ਜੀ ਦੇ ਵਿਵਹਾਰ ਵਿੱਚ ਵੀ ਕੋਈ ਫਰਕ ਨਹੀਂ ਪਿਆ। ਜਿੱਦਾਂ ਦੂਸਰਿਆਂ ਨੂੰ ਕਰਦੇ ਸਨ ਪ੍ਰੇਮ, ਉਸੇ ਤਰ੍ਹਾਂ ਉਸ ਦੇ ਨਾਲ ਵੀ ਪ੍ਰੇਮ ਦੇ ਨਾਲ ਹੀ ਬਾਬਾ ਜੀ ਵਰਤ ਰਹੇ ਸਨ। ਤੇ ਸੇਵਕਾਂ ਨੇ ਬਚਨ ਮੰਨਿਆ, ਪ੍ਰਸ਼ਾਦੇ ਤੇ ਲੱਸੀ ਲਈ ਤੇ ਜਾ ਕੇ ਉਹਨਾਂ ਨਿਹੰਗਾਂ ਅੱਗੇ ਰੱਖ ਦਿੱਤੀ। ਕਹਿਣ ਲੱਗੇ, ਲੰਗਰ ਭੇਜਿਆ ਬਾਬਾ ਜੀ ਨੇ, ਛਕ ਲਵੋ ਜੀ।
ਤੇ ਜਥੇਦਾਰ ਫੇਰ ਉਹ ਗਰਮ ਬੋਲਿਆ। ਡੁੱਗ ਅੜਿੱਕਾ ਕਹਿਣ ਲੱਗਾ, ਆਪਣੇ ਬਾਬੇ ਨੂੰ ਕਹੋ ਕਿਰਪਾਨ ਪਾਵੇ, ਸਿੱਖੀ ਬਾਣਾ ਪਾਵੇ, ਨਹੀਂ ਤਾਂ ਇੰਜ ਨਹੀਂ ਅਸੀਂ ਚੱਲਣ ਦੇਣਾ। ਗੁਰੂ ਦੀਆਂ ਲਾਡਲੀਆਂ ਫੌਜਾਂ ਇਸੇ ਕਾਰਜ ਲਈ ਆਈਆਂ ਨੇ। ਤੇ ਸੰਤਾਂ ਦੇ ਸ਼ਰਧਾਲੂ ਸੇਵਕ ਅੰਦਰੋਂ ਰੋਹ ਨਾਲ ਭਰੇ ਹੋਏ, ਪਰ ਬਾਹਰੋਂ ਚੁੱਪ ਰਹੇ। ਚਾਹੁੰਦੇ ਤਾਂ ਇਹ ਸਨ ਕਿ ਸਿੱਖੀ ਦਾ ਮਤਲਬ ਇਹਨੂੰ ਸਮਝਾ ਦਈਏ ਤੇ ਸੰਤਾਂ ਨਾਲ ਕਿਵੇਂ ਬੋਲੀਦਾ ਇਹ ਵੀ ਦੱਸ ਦਈਏ, ਪਰ ਫਿਰ ਵੀ ਉਹ ਚੁੱਪ ਰਹੇ। ਉਹ ਚੁੱਪ ਚਪੀਤੇ ਜਾ ਕੇ ਵਾਪਸ ਪਰਤ ਗਏ ਤੇ ਆਣ ਕੇ ਸਾਰੀ ਵਿਥਿਆ ਬਾਬਾ ਜੀ ਨੂੰ ਸੁਣਾਈ। ਪਰ ਬਾਬਾ ਜੀ ਚੁੱਪ ਰਹੇ, ਕੁਝ ਨਹੀਂ ਬੋਲੇ। ਅਗਲਾ ਦਿਨ ਚੜ੍ਹਿਆ, ਸੰਤਾਂ ਫਿਰ ਬਚਨ ਕੀਤਾ, ਜਾਓ ਉਹਨਾਂ ਨਿਹੰਗਾਂ ਨੂੰ ਮੰਨੀਆਂ ਦੇ ਆਓ, ਸਵੇਰੇ ਸਵੇਰੇ ਕਿਸੇ ਦੇ ਘਰ ਮੰਗਣ ਜਾਣਗੇ, ਗੁਰੂ ਦੇ ਬਾਣੇ ਨੂੰ ਲਾਜ ਲੱਗਦੀ ਹੈ ਤੇ ਨਾਲ ਲੱਸੀ ਵੀ ਲੈ ਜਾਓ। ਸੇਵਕ ਕਹਿਣ ਲੱਗੇ, ਮਹਾਰਾਜ ਜੀ, ਜਿਵੇਂ ਆਪ ਦਾ ਹੁਕਮ ਹੈ ਜੀ, ਲੈ ਜਾਂਦੇ ਹਾਂ, ਪਰ ਉਹ ਬੋਲਦਾ ਹੀ ਬਹੁਤ ਕਰੁੱਖਾ ਹੈ ਤੇ ਸਾਨੂੰ ਗੁੱਸਾ ਆਉਂਦਾ, ਤੁਹਾਨੂੰ ਵੱਧ ਘੱਟ ਬੋਲਦਾ, ਸਾਥੋਂ ਬਰਦਾਸ਼ਤ ਨਹੀਂ ਹੁੰਦਾ, ਤਾਂ ਬਾਬਾ ਜੀ ਤੁਸੀਂ ਵੀ ਨਾਲ ਚੱਲੋ। ਸੰਤ ਕਹਿਣ ਲੱਗੇ, ਚਲੋ ਤੁਸੀਂ ਚੱਲੋ, ਅਸੀਂ ਤੁਹਾਡੇ ਮਗਰ ਮਗਰ ਆਉਂਦੇ ਹਾਂ। ਬਾਬਾ ਜੀ ਦੇ ਸੇਵਕਾਂ ਨੇ ਮੰਨੀਆਂ ਲਈਆਂ, ਨਾਲ ਦਾਲ ਸਬਜ਼ੀ ਲੱਸੀ ਲਈ ਤੇ ਫਿਰ ਉਹਨਾਂ ਦੇ ਅੱਗੇ ਜਾ ਕੇ ਰੱਖ ਦਿੱਤੀ। ਉਹ ਬੜੇ ਖੁਸ਼, ਨਾਲ ਹੀ ਸੋਚਣ ਲੱਗੇ, ਸ਼ਾਇਦ ਬਾਬਾ ਡਰ ਗਿਆ, ਸਾਥੋਂ ਡਰ ਗਿਆ, ਆਪਣੇ ਆਪ ਪ੍ਰਸ਼ਾਦੇ ਭੇਜੀ ਜਾਂਦਾ। ਤੇ ਉਹ ਡੁੱਗ ਅੜਿੱਕਾ ਨਿਹੰਗ ਕਹਿਣ ਲੱਗਾ, ਸਾਡਾ ਸੁਨੇਹਾ ਵੀ ਦਿੱਤਾ ਜੇ ਬਾਬੇ ਨੂੰ ਕਿ ਨਹੀਂ, ਜਾਂ ਅਸੀਂ ਆਪ ਹੀ ਫਿਰ ਦੇ ਆਈਏ? ਹੰਕਾਰ ਦੇ ਵਿੱਚ ਬੋਲ ਬੋਲੇ। ਅਜੇ ਇੰਨਾ ਹੀ ਬੋਲ ਰਿਹਾ ਸੀ ਕਿ ਅੱਗੋਂ ਕੀ ਦੇਖਦਾ ਕਿ ਬਾਹਰਲੇ ਗੇਟ ਵੱਲੋਂ ਬਾਬਾ ਜੀ ਵੀ ਤੁਰਦੇ ਆ ਰਹੇ ਹਨ। ਬਾਹਰੋਂ ਤਾਂ ਬੜਾ ਆਕੜਿਆ ਹੋਇਆ ਸੀ, ਪਰ ਅੰਦਰੋਂ ਕੁਝ ਝੇਪ ਜਿਹਾ ਗਿਆ। ਉਂਝ ਆਓ ਭਗਤ ਕੀਤੀ ਤੇ ਬਾਬਾ ਜੀ ਨੇ ਉਹਦੇ ਸਥਾਨ ਲਾਗੇ ਜਾ ਕੇ ਭੁੰਜੇ ਹੀ ਇੱਕ ਗੋਡਾ ਮੂਧਾ ਮਾਰ ਕੇ ਬੈਠ ਗਏ ਤੇ ਕਹਿਣ ਲੱਗੇ, ਦੱਸ ਤੂੰ ਕੀ ਆਹਨਾ ਹੈ? ਤੇ ਨਿਹੰਗ ਕਹਿਣ ਲੱਗਾ, ਜੀ ਬੇਨਤੀ ਹੈ ਕਿ ਸਿੱਖੀ ਬਾਣਾ ਸਜਾਉਣਾ ਚਾਹੀਦਾ ਹੈ, ਤੁਸੀਂ ਵੀ ਸਜਾਓ ਤੇ ਆਪਣੇ ਸ਼ਰਧਾਲੂਆਂ ਨੂੰ ਵੀ ਕਹੋ। ਸਾਨੂੰ ਹੁਕਮ ਹੈ ਗੁਰੂ ਸਾਹਿਬ ਦਾ, ਤਾਂ ਹੀ ਆਪ ਨੂੰ ਸੁਨੇਹਾ ਦੇਣ ਆਏ ਹਾਂ। ਤੇ ਬਾਬਾ ਜੀ ਕਹਿਣ ਲੱਗੇ, ਅਸੀਂ ਸ਼ਬਦ ਦੇ ਫਕੀਰ ਹਾਂ, ਭੇਖ ਦੇ ਨਹੀਂ। ਅੰਦਰ ਦੀ ਸਿੱਖੀ ਪਾਲੀ ਹੈ, ਤੇਰੇ ਬਾਣੇ ਦਾ ਸਾਨੂੰ ਸਤਿਕਾਰ ਹੈ। ਤੁਸੀਂ ਗੁਰੂ ਦਾ ਬਖਸ਼ਿਆ ਦੁਮਾਲਾ ਸਜਾਇਆ, ਸਾਡੀ ਇਸ ਨੂੰ ਨਮਸਕਾਰ ਹੈ। ਤੇ ਨਿਹੰਗ ਡੁੱਗ ਅੜਿੱਕਾ ਹੋਰ ਆਕੜ ਗਿਆ।
ਅਸੀਂ ਆਪ ਨੂੰ ਇਹ ਕਹਿਣ ਆਏ ਹਾਂ ਕਿ ਆਪ ਵੀ ਇਹ ਬਾਣਾ ਸਜਾਓ ਤੇ ਆਪਣੇ ਸੇਵਕਾਂ ਨੂੰ ਵੀ ਕਹੋ, ਇੰਜ ਨਹੀਂ ਗੱਲ ਚੱਲਣ ਦੇਣੀ। ਸੰਤਾਂ ਨੇ, ਬਾਬਾ ਜੀ ਨੇ ਇੱਕ ਹੱਥ ਡੰਡੇ ਤੇ ਰੱਖਿਆ ਤੇ ਸਿਰ ਉੱਪਰ ਕਰਕੇ ਉਸ ਵੱਲ ਵੇਖਿਆ, ਇੱਕ ਦ੍ਰਿਸ਼ਟੀ ਨਾਲ ਵੇਖਿਆ। ਉਸ ਨੂੰ ਕੀ ਦਿਸਿਆ ਇਹ ਉਹਨੂੰ ਪਤਾ, ਅੰਦਰ ਦੀ ਖੇਡ ਵਰਤੀ, ਉਹੀ ਜਾਣਦਾ ਸੀ। ਸੰਤਾਂ ਨੇ ਸਿਰਫ ਇਹੀ ਕਿਹਾ, ਤੈਨੂੰ ਦੱਸੀਏ ਫਿਰ। ਬਸ ਫੇਰ ਕੀ ਸੀ, ਨਿਹੰਗ ਡੁੱਗ ਅੜਿੱਕਾ ਧੜੰਮ ਕਰਦਾ ਹੇਠਾਂ ਡਿੱਗ ਪਿਆ। ਆਲੇ ਦੁਆਲੇ ਦੇ ਖੜ੍ਹੇ ਨਿਹੰਗ ਅਤੇ ਸ਼ਰਧਾਲੂ ਇਹ ਕੌਤਕ ਵੇਖ ਰਹੇ ਸਨ ਤੇ ਹੈਰਾਨ ਸਨ। ਫਿਰ ਉੱਠਿਆ ਤੇ ਸੰਤਾਂ ਦੇ ਚਰਨਾਂ ਵੱਲ ਡਿੱਗ ਪਿਆ, ਦੁਹਾਈ ਪਾਵੇ, ਮੈਨੂੰ ਹੰਕਾਰੀ ਭੇਖੀ ਨੂੰ ਬਖਸ਼ ਲਓ, ਮੈਂ ਗੁਸਤਾਖੀ ਕੀਤੀ ਹੈ ਜੀ, ਬਖਸ਼ ਲਓ। ਨਿਹੰਗ ਲਿਲਕੜੀਆਂ ਲਵੇ। ਉਸ ਨੇ ਕੀ ਵੇਖਿਆ ਉਸ ਤੋਂ ਦੱਸ ਨਹੀਂ ਸੀ ਹੋ ਰਿਹਾ। ਅੱਖਾਂ 'ਚ ਅੱਥਰੂ ਤੇ ਜ਼ੁਬਾਨ ਤੇ ਤਰਲਾ ਸੀ। ਸੰਤ ਉੱਥੋਂ ਉੱਠੇ ਤੇ ਡੇਰੇ ਆ ਗਏ। ਉਹ ਨਿਹੰਗ ਕਿੰਨਾ ਚਿਰ ਉੱਥੇ ਪਿਆ ਨੱਕ ਰਗੜਦਾ ਰਿਹਾ। ਫਿਰ ਉੱਠਿਆ, ਆਪਣਾ ਸਾਰਾ ਨਾਮ ਲਾਮ ਲਸ਼ਕਰ ਲਿਆ ਤੇ ਡੇਰੇ ਆ ਗਿਆ। ਆ ਕੇ ਫਿਰ ਬਾਬਾ ਜੀ ਦੇ ਪੈਰੀਂ ਪੈ ਗਿਆ। ਲੱਗਾ, ਬਾਬਾ ਜੀ, ਮੈਂ ਆਪ ਨੂੰ ਜਾਤਾ ਨਹੀਂ ਸੀ, ਮੈਂ ਆਪ ਨੂੰ ਜਾਣਦਾ ਨਹੀਂ ਸੀ, ਮੇਰੀ ਭੁੱਲ ਮਾਫ ਕਰ ਦਿਓ, ਸਦਾ ਲਈ ਤੁਹਾਡੇ ਦਰ ਦਾ ਝਾੜੂ ਬਰਦਾਰ ਬਣ ਕੇ ਰਹਾਂਗਾ। ਉਧਰ ਪਿੰਡ ਵਿੱਚ ਵੀ ਇਸ ਗੱਲ ਦਾ ਪਤਾ ਲੱਗਾ ਤੇ ਕਿ ਨਿਹੰਗ ਸਿੰਘ ਨੇ ਬਾਬਾ ਜੀ ਨੂੰ ਬੋਲ ਕਬੋਲ ਬੋਲੇ ਹਨ। ਬਾਬਾ ਜੀ ਦਾ ਭਤੀਜਾ ਕਰਤਾਰ ਸਿੰਘ ਸ੍ਰੀ ਸਾਹਿਬ ਨੰਗੀ ਕਰਕੇ ਕੱਢ ਲਿਆਇਆ, ਕਹੇ ਤੈਨੂੰ ਛੱਡਣਾ ਨਹੀਂ। ਹੋਰ ਲੋਕ ਵੀ ਉਹਦੇ ਦੁਆਲੇ ਹੋ ਗਏ। ਸੰਤ ਹੁਣ ਦਇਆ ਦੇ ਘਰ ਵਿੱਚ ਸਨ। ਉਹਨਾਂ ਨੇ ਸਭ ਲੋਕਾਂ ਨੂੰ ਸ਼ਾਂਤ ਰਹਿਣ ਲਈ ਕਿਹਾ। ਕਹਿਣ ਲੱਗੇ, ਵੈਸ਼ਨੋ ਬਿਰਤੀ ਰੱਖ ਕੇ ਬਾਣੀ ਪੜ੍ਹਿਆ ਕਰੋ, ਨਾਮ ਜਪੋ, ਕਿਸੇ ਨਾਲ ਵਧੀਕੀ ਨਹੀਂ ਕਰਨੀ, ਪਰਾਏ ਤਨ ਧਨ ਦੀ ਆਸ ਨਹੀਂ ਕਰਨੀ, ਕਿਰਤ ਕਰਨੀ ਪਰ ਮੰਗ ਕੇ ਨਹੀਂ ਖਾਣਾ। ਤੁਹਾਡਾ ਬਾਣਾ ਉੱਚਾ ਸੁੱਚਾ ਹੈ, ਜਾਓ ਲੱਸੀ ਪੀ ਕੇ ਪਹਿਰੇ ਲੱਗ ਜਾਓ। ਤੇ ਸਭ ਸੇਵਕਾਂ ਨੇ ਲੱਸੀ ਛਕਾਈ ਤੇ ਉਹ ਨਿਹੰਗ ਧੰਨ ਬਾਬਾ ਜੀ, ਧੰਨ ਬਾਬਾ ਜੀ ਕਹਿੰਦਾ ਵਾਪਸ ਚਲਿਆ ਗਿਆ। ਜਦੋਂ ਤਰਨਤਾਰਨ ਆਪਣੇ ਜਥੇ ਵਿੱਚ ਪੁੱਜਾ ਤਾਂ ਉਹਦੇ ਵੱਡੇ ਜਥੇਦਾਰ ਨੂੰ ਸਾਰੀ ਗੱਲ ਦਾ ਪਤਾ ਲੱਗਾ ਕਿ ਇਹਨੇ ਸੰਤ ਘੁੰਮਣਾ ਵਾਲਿਆਂ ਨੂੰ ਬੁਰਾ ਭਲਾ ਕਿਹਾ ਹੈ। ਤਾਂ ਉਹ ਜਥੇਦਾਰ ਬਾਬਾ ਜੀ ਦੇ ਸ਼ਰਧਾਲੂ ਵੀ ਸਨ। ਇਸ ਘਟਨਾ ਤੋਂ ਦੁਖੀ ਹੋਏ ਬਾਕੀ ਸਿੰਘਾਂ ਨੇ ਉਸ ਡੁੱਗ ਅੜਿੱਕੇ ਨਿਹੰਗ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਉਸ ਦਾ ਅੰਤ ਬਹੁਤ ਹੀ ਬੁਰਾ ਹੋਇਆ।
ਸੋ ਕਹਿਣ ਤੋਂ ਭਾਵ ਜਿਹੜਾ ਵੀ ਮਹਾਂਪੁਰਖਾਂ ਦੇ ਚਰਨਾਂ ਦੇ ਨਾਲ ਲੱਗ ਗਿਆ, ਉਹ ਤਰ ਗਿਆ, ਤੇ ਜਿਹੜਾ ਈਰਖਾ ਜਾਂ ਹੰਕਾਰ ਦੇ ਵਿੱਚ ਅੜ ਗਿਆ, ਸਮਝ ਲਓ ਉਸ ਦੀਆਂ ਕੁੱਲਾਂ ਦਾ ਨਾਸ ਹੋ ਗਿਆ। ਸੋ ਆਓ ਆਪਾਂ ਵੀ ਮਲਪਾ ਖਾਣੇ ਤਿਆਗ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਈਏ, ਗੁਰੂ ਵਾਲੇ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।